Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਦੀ ਵੀਡੀਓ ਅਸੀਂ ਉਸ ਸ਼ਖਸ ਬਾਰੇ ਗੱਲ ਕਰਨ ਜਾ ਰਹੇ ਹਾਂ ਜੋ ਬਾਲੀਵੁੱਡ ਦਾ ਸਿਰਫ ਅਦਾਕਾਰ ਨਹੀਂ ਸੀ, ਇੱਕ ਲੈਜੈਂਡ ਵੀ ਸੀ। ਉਹ ਨਾਮ ਜਿਸ ਦੇ ਸਿਰਫ ਜ਼ਿਕਰ ਨਾਲ ਲੋਕਾਂ ਦੇ ਚਿਹਰਿਆਂ 'ਤੇ ਮੁਸਕਾਨ ਆ ਜਾਂਦੀ ਸੀ, ਧਰਮਿੰਦਰ ਸਿੰਘ। ਅੱਜ ਸੋਸ਼ਲ ਮੀਡੀਆ 'ਤੇ ਉਹਨਾਂ ਦੀ ਮੌਤ ਬਾਰੇ ਖਬਰਾਂ ਸੁਣ ਕੇ ਹਰ ਕਿਸੇ ਨੂੰ ਹੈਰਾਨੀ ਹੋਈ ਹੈ, ਪਰ ਇਸ ਵੀਡੀਓ ਵਿੱਚ ਸਿਰਫ ਖਬਰ ਨਹੀਂ, ਉਹਨਾਂ ਦੀ ਪੂਰੀ ਜ਼ਿੰਦਗੀ, ਉਹਨਾਂ ਦਾ ਅਸਲ ਯੋਗਦਾਨ, ਉਹਨਾਂ ਦਾ ਸਿੱਖ ਧਰਮ ਨਾਲ ਜੋੜ ਅਤੇ ਉਹਨਾਂ ਦੀ ਉਮਰ ਤੇ ਪਰਿਵਾਰ ਬਾਰੇ ਵੀ ਗੱਲ ਕਰਾਂਗੇ। ਆਓ ਸ਼ੁਰੂ ਕਰੀਏ। ਪੰਜਾਬ ਦੀ ਮਿੱਟੀ, ਪੰਜਾਬੀਅਤ ਤੇ ਸਿੱਖ ਸੱਭਿਆਚਾਰ ਧਰਮਿੰਦਰ ਦੇ ਲਹੂ ਵਿੱਚ ਬਚਪਨ ਤੋਂ ਹੀ ਵਗਦਾ ਸੀ। ਧਰਮਿੰਦਰ ਜੀ ਨੇ ਫਿਲਮ ਇੰਡਸਟਰੀ ਵਿੱਚ ਕਦਮ ਰੱਖਿਆ 1960 ਵਿੱਚ। ਉਹਨਾਂ ਦੀ ਪਹਿਲੀ ਫਿਲਮ ਸੀ ਦਿਲ ਵੀ ਤੇਰਾ ਹਮ ਵੀ ਤੇਰੇ। ਇਸ ਤੋਂ ਬਾਅਦ ਉਹ ਰੁਕੇ ਨਹੀਂ। ਰੋਮਾਂਸ, ਐਕਸ਼ਨ ਹੋਵੇ ਜਾਂ ਕਾਮੇਡੀ, ਧਰਮਿੰਦਰ ਹਰ ਕਿਰਦਾਰ ਵਿੱਚ ਸੋਨਾ ਸਾਬਤ ਹੋਏ। ਲੋਕ ਉਹਨਾਂ ਨੂੰ ਹੀ ਮੈਨ ਆਫ ਬਾਲੀਵੁੱਡ ਕਹਿੰਦੇ ਸਨ, ਕਿਉਂਕਿ ਉਹਨਾਂ ਦੀ ਬਾਡੀ, ਹੌਸਲਾ ਤੇ ਮਰਦਾਨਗੀ ਸਕਰੀਨ 'ਤੇ ਕਮਾਲ ਦਿਖਾਉਂਦੀ ਸੀ। ਉਹ ਆਪਣੇ ਕਰੀਅਰ ਵਿੱਚ ਲਗਭਗ 300 ਤੋਂ ਵੱਧ ਫਿਲਮਾਂ ਵਿੱਚ ਕੰਮ ਕਰ ਗਏ। ਧਰਮਿੰਦਰ ਸਿੰਘ ਸਿਰਫ ਇੱਕ ਅਦਾਕਾਰ ਨਹੀਂ ਸਨ। ਸਿੱਖ ਪਰਿਵਾਰ ਵਿੱਚ ਜਨਮ ਲੈ ਕੇ ਉਹਨਾਂ ਦੇ ਦਿਲ ਵਿੱਚ ਗੁਰੂ ਸਾਹਿਬ ਲਈ ਡੂੰਘੀ ਭਾਵਨਾ ਸੀ। ਉਹ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਨਾਲ ਕਰਦੇ ਤੇ ਉਹ ਕਹਿੰਦੇ ਸਨ, ਗੁਰੂ ਦੀ ਬਾਣੀ ਇਨਸਾਨ ਨੂੰ ਅਹੰਕਾਰ ਤੋਂ ਬਚਾਉਂਦੀ ਹੈ। ਲੰਗਰ ਵਿੱਚ ਪ੍ਰਸ਼ਾਦੇ ਪਕਾਉਣਾ, ਜੋੜਾ ਘਰ ਵਿੱਚ ਸੇਵਾ ਕਰਨੀ, ਗੁਰਦੁਆਰੇ ਵਿੱਚ ਸ਼ਾਂਤ ਬੈਠ ਕੇ ਅਰਦਾਸ ਕਰਨਾ, ਇਹ ਸਭ ਉਹ ਬਿਨਾਂ ਕਿਸੇ ਕੈਮਰੇ, ਬਿਨਾਂ ਕੋਈ ਸ਼ੋਅਬਾਜ਼ੀ ਦੇ ਕਰਦੇ ਸਨ। ਕਈ ਫਿਲਮਾਂ ਵਿੱਚ ਉਹ ਸਿੱਖ ਸੱਭਿਆਚਾਰ, ਹੌਸਲਾ, ਇਮਾਨਦਾਰੀ ਨੁਮਾਇਆਂ ਕਰਦੇ ਸਨ। ਉਹਨਾਂ ਦੀਆਂ ਫਿਲਮਾਂ ਨੇ ਦਿਲ ਨੂੰ ਛੋਹਿਆ, ਖਾਸ ਕਰਕੇ ਪਿੰਡ ਪੰਜਾਬੀ ਅਤੇ ਜੱਟ ਰੂਹ ਵਾਲੇ ਕਿਰਦਾਰ। ਉਹ ਕਹਿੰਦੇ ਸਨ, ਸਿੱਖੀ ਸਿਰਫ ਰੂਪ ਨਹੀਂ, ਸਿੱਖੀ ਸੁਭਾਅ ਹੈ, ਸੱਚ, ਸੇਵਾ ਅਤੇ ਨਿਮਰਤਾ ਹੈ। ਧਰਮਿੰਦਰ ਸਿੰਘ ਦਾ ਪਹਿਲਾ ਵਿਆਹ ਪ੍ਰਕਾਸ਼ ਕੌਰ ਨਾਲ ਹੋਇਆ। ਉਹਨਾਂ ਦੇ ਦੋ ਪੁੱਤਰ ਸਨੀ ਦਿਓਲ ਤੇ ਬੌਬੀ ਦਿਓਲ। ਬਾਅਦ ਵਿੱਚ ਉਹਨਾਂ ਨੇ ਹੇਮਾ ਮਾਲਿਨੀ ਨਾਲ ਵਿਆਹ ਕੀਤਾ, ਜਿਨ੍ਹਾਂ ਨਾਲ ਉਹਨਾਂ ਦੀਆਂ ਦੋ ਧੀਆਂ ਈਸ਼ਾ ਤੇ ਅਹਾਨਾ ਦਿਓਲ।
ਉਹ ਹਮੇਸ਼ਾ ਕਹਿੰਦੇ ਸਨ, "ਮੇਰਾ ਪਰਿਵਾਰ ਮੇਰੀ ਤਾਕਤ ਹੈ।" ਅੱਜ ਇੰਟਰਨੈਟ ਤੇ ਜੋ ਖਬਰ ਫੈਲੀ, ਉਸ ਨੇ ਲੋਕਾਂ ਦੇ ਦਿਲ ਹਿਲਾ ਦਿੱਤੇ। ਪਰਿਵਾਰ ਵੱਲੋਂ ਸਪਸ਼ਟ ਕੀਤਾ ਗਿਆ ਕਿ ਕਈ ਖਬਰਾਂ ਅਫਵਾਹਾਂ ਤੇ ਆਧਾਰਿਤ ਹੁੰਦੀਆਂ ਹਨ, ਇਸ ਲਈ ਸਾਨੂੰ ਹਮੇਸ਼ਾ ਸੱਚਾਈ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ। ਜੇ ਉਮਰ ਦੀ ਗੱਲ ਕਰੀਏ, ਧਰਮਿੰਦਰ ਸਿੰਘ ਦੀ 8 ਦਸੰਬਰ 1935 ਨੂੰ ਜਨਮੇ ਸੀ। ਅੱਜ ਉਹਨਾਂ ਦੀ ਉਮਰ 90 ਸਾਲ ਦੇ ਨੇੜੇ ਸੀ। ਉਹ ਇੱਕ ਅਦਾਕਾਰ ਹੀ ਨਹੀਂ, ਇੱਕ ਪ੍ਰੇਰਨਾ, ਇੱਕ ਸਾਦਗੀ ਭਰੀ ਰੂਹ ਅਤੇ ਸਿੱਖ ਧਰਮ ਦਾ ਸੱਚਾ ਪੁੱਤਰ ਸਨ। ਦੋਸਤੋ, ਕਮੈਂਟ ਵਿੱਚ ਦੱਸੋ, ਤੁਸੀਂ ਧਰਮਿੰਦਰ ਸਿੰਘ ਦਾ ਕਿਹੜਾ ਗੁਣ ਸਭ ਤੋਂ ਵੱਧ ਪਸੰਦ ਕਰਦੇ ਹੋ? ਉਹ ਕਿਹੜੀ ਫਿਲਮ ਜਾਂ ਡਾਇਲੌਗ ਤੁਹਾਡੇ ਦਿਲ ਵਿੱਚ ਅੱਜ ਵੀ ਜਿੰਦਾ ਹੈ? ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।